ਛੇਵੇਂ ਪਾਤਸ਼ਾਹ ਮਹਾਰਾਜ ਤੋਂ ਪਹਿਲਾਂ ਵੀ ਢਾਡੀ ਵਾਰਾਂ ਗਾਈਆਂ ਜਾਂਦੀਆਂ ਸੀ, ਪਰ ਮਹਾਰਾਜ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਆ ਜਿਹੜਾ ਸਾਜ਼ ਹੈ ਨਾ ਸਰੰਗੀ, ਇਹਨੂੰ 100 ਰੰਗੀ ਕਿਹਾ ਜਾਂਦਾ। ਕੀ ਕਿਹਾ ਜਾਂਦਾ? 100 ਰੰਗੀ, ਜਿਹਦੇ ਵਿੱਚੋਂ 100 ਰੰਗ ਨਿਕਲਦੇ ਨੇ। ਇਸ ਸਰੰਗੀ ਦੇ ਨਾਲ ਜਿਹੜਾ ਗੱਜ ਫਿਰਦਾ ਹੈ ਨਾ, ਇਸ ਗੱਜ ਦੇ ਵਿੱਚੋਂ ਰਿਦਮ ਵੱਜਦਾ ਹੈ, ਇਹਦੇ ਵਿੱਚੋਂ ਬੀਟ ਚੱਲਦੀ ਹੈ। ਤੇ ਜਿਹੜੀਆਂ ਇਹਦੇ ਉੱਤੇ ਤਲਵਾਂ ਲੱਗੀਆਂ ਨੇ ਨਾ, ਤੇ ਨਾਲ ਇੱਕ ਰੈੱਡ ਕਲਰ ਦੀ ਘੋਰ ਲੱਗੀ ਹੈ, ਤੇ ਜਦੋਂ ਤਿੰਨੇ ਵਜਣ ਉਦੋਂ ਫਿਰ ਜੋੜਾ ਲੱਗਦਾ ਏ। ਸੱਤ ਤਲਵਾਂ ਇਹਦੇ ਥੱਲੇ ਕੰਮ ਕਰਦੀਆਂ ਨੇ, ਸੱਤ ਤਲਵਾਂ। ਇੱਕ ਇੱਕ ਤਲਬ ਇੱਕ ਮਾੜਾ ਜਿਹਾ ਮਰੋੜਾ ਦੇਣ ਦੇ ਨਾਲ ਹੀ ਪਿਆਰਿਓ ਸੁਰ ਚੇਂਜ ਹੋ ਜਾਂਦਾ। ਇਹ ਉਹ ਤੰਤੀ ਸਾਜ਼ ਹੈ ਜਿਸ ਤੰਤੀ ਸਾਜ਼ ਨੂੰ ਛੇਵੇਂ ਪਾਤਸ਼ਾਹ ਮਹਾਰਾਜ ਦੇ ਸਾਹਮਣੇ ਬੈਠ ਕੇ ਭਾਈ ਨਥਮਲ ਤੇ ਭਾਈ ਅਬਦੁੱਲ ਨੇ 12 ਗਾ ਕੇ ਸੁਣਾਈਆਂ ਸੀ। ਅੱਜ ਅਸੀਂ ਗਾਉਣ ਵਾਲਿਆਂ ਨੂੰ, ਅੱਜ ਅਸੀਂ।